ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਹੈਗੀ ਆਪਾਂ ਸੂਟ ਦੀ ਕਟਾਈ ਕਰਾਂਗੇ। ਨੀਚੇ ਨੀਚੇ ਘੇਰੇ ਦੇ ਉੱਤੇ ਕਢਾਈ ਕਰੀ ਹੈ ਦੋਨਾਂ ਪੱਲਿਆਂ ਦੇ ਉੱਪਰ, ਦੇਖ ਸਕਦੇ ਹੋ ਤੁਸੀਂ। ਇਹਨੂੰ ਹੁਣ ਆਪਾਂ ਇੱਕ ਪੱਲੇ ਦੇ ਉੱਪਰ ਕਰਕੇ ਬਾਹਾਂ ਦੇ ਉੱਪਰ ਵੀ ਕਰ ਸਕਦੇ ਹਾਂ। ਜਿਸ ਤਰ੍ਹਾਂ ਵੀ ਆਪਾਂ ਨੂੰ ਲੋਟ ਲੱਗੂਗਾ, ਉਸ ਤਰ੍ਹਾਂ ਆਪਾਂ ਕਰ ਲਾਂਗੇ। ਜੇ ਤਾਂ ਪੱਲੇ ਦੇ ਉੱਪਰ ਕਰਨਾ ਤਾਂ ਪੱਲੇ ਦੇ ਉੱਪਰ ਵੀ ਹੋ ਜਾਊਗਾ, ਬਾਹਾਂ ਦੇ ਉੱਪਰ ਕਰਨਾ ਤਾਂ ਬਾਹਾਂ ਦੇ ਉੱਪਰ ਵੀ ਹੋ ਜਾਊਗਾ।
ਹਾਂਜੀ ਦੋਸਤੋ, ਜੇ ਤੁਸੀਂ ਇਹ ਕਢਾਈ ਨੂੰ ਲਾ ਕੇ ਨਾਲ ਹਨਾ ਪਲਾਜ਼ੋ ਦੇ ਉੱਪਰ ਲਗਾਉਣਾ ਚਾਹੁੰਦੇ ਹੋ ਨੀਚੇ, ਤਾਂ ਤੁਸੀਂ ਪਲਾਜ਼ੋ ਦੇ ਉੱਪਰ ਵੀ ਲਗਾ ਸਕਦੇ ਹੋ। ਦੇਖ ਸਕਦੇ ਹੋ ਤੁਸੀਂ, ਇਹ ਆਪਣੇ ਕੋਲੇ ਸਲਵਾਰ ਦਾ ਕੱਪੜਾ ਦੀ, ਚਾਹੇ ਪਲਾਜ਼ੋ ਬਣਾ ਲਓ ਚਾਹੇ ਸਲਵਾਰ।
ਹਾਂਜੀ ਦੋਸਤੋ, ਆਪਾਂ ਨੇ ਇਸ ਤਰ੍ਹਾਂ ਕੱਪੜੇ ਨੂੰ ਕਹਿਰਾ ਕਰ ਲਿਆ। ਇਸ ਤਰ੍ਹਾਂ ਆਪਣਾ ਜਿੰਨਾ ਘੇਰਾ ਗਾ ਹਨਾ, ਫਰੰਟ ਪੱਲਾ ਆਪਾਂ ਪਹਿਲਾਂ ਇਹਦੇ ਵਿੱਚੋਂ ਲਾਹਾਂਗੇ। ਜਿੰਨਾ ਆਪਣਾ ਘੇਰਾ ਓਨਾ ਆਪਾਂ ਨੇ ਇੱਥੇ ਮਾਰਕ ਕਰ ਲੈਣਾਗਾ। ਹਾਂਜੀ ਦੋਸਤੋ, ਹੁਣ ਆਪਾਂ ਇੱਥੇ ਗਿਆਰਾਂ ਇੰਚ ਤੇ ਮਾਰਕ ਕਰਾਂਗੇ। ਠੀਕ ਹੈ ਜੀ, ਬਾਈ ਇੰਚ ਰੱਖਾਂਗੇ ਆਪਾਂ ਕਿਉਂਕਿ ਸਾਢੇ ਅਠਾਰਾਂ ਇੰਚ ਇਹਦੀ ਹਿੱਪ ਆ। ਠੀਕ ਹੈ ਜੀ, ਬਾਕੀ ਆਪਾਂ ਐਕਸਟਰਾ ਕੱਪੜਾ ਲਿਆਗਾ ਕਿਉਂਕਿ ਆਪਾਂ ਨੇ ਇਹਦੇ ਵਿੱਚ ਲੈਸ ਪਾਉਣੀ ਹੈਗੀ। ਇਸ ਤਰ੍ਹਾਂ ਆਪਾਂ ਨੇ ਮਾਰਕ ਕਰ ਲੈਣਾ ਗਿਆਰਾਂ ਇੰਚ ਤੇ, ਬਾਅਦ ਵਿੱਚ ਫਿਰ ਆਪਾਂ ਨੇ ਕੱਪੜਾ ਸੈੱਟ ਕਰ ਲੈਣਾ। ਠੀਕ ਹੈ ਜੀ, ਇਸ ਤਰ੍ਹਾਂ ਹੁਣ ਆਪਾਂ ਕੱਪੜਾ ਸੈੱਟ ਕਰ ਲਾਂਗੇ। ਹਾਂਜੀ ਦੋਸਤੋ, ਆਪਾਂ ਨੇ ਨਾ ਇੱਥੇ ਪੰਤਾਲੀ ਇੰਚ ਤੇ ਮਾਰਕ ਕਰ ਲਿਆ। ਕਮੀਜ਼ ਹੈਗਾ ਚੁਤਾਲੀ ਇੰਚ ਦਾ ਤਿਆਰ ਤੇ ਇੱਕ ਇੰਚ ਆਪਾਂ ਨੇ ਐਕਸਟਰਾ ਲੈਤਾ ਕਿਉਂਕਿ ਆਪਾਂ ਨੇ ਜਦੋਂ ਇਹਦੇ ਵਿੱਚ ਪਲੇਟਾਂ ਪਾਉਣੀਆਂ ਨੇ ਤੇ ਉੱਪਰ ਕਾਟ ਪਾਉਣੀ ਆ, ਮੋਢਿਆਂ ਦੇ ਵਿੱਚ ਵੀ ਆਉਣਾ, ਉੱਪਰ ਤੀਰੇ ਦੇ ਵਿੱਚ, ਇਸ ਕਰਕੇ ਇੱਕ ਇੰਚ ਆਪਾਂ ਨੇ ਵੱਧ ਰੱਖਿਆ ਹੈਗਾ। ਠੀਕ ਹੈ ਜੀ, ਚੁਤਾਲੀ ਇੰਚ ਵੈਸੇ ਲੈਂਥ ਇਹਦੀ ਤਿਆਰ ਹੈ, ਇੱਕ ਇੰਚ ਵੱਧ ਰੱਖਿਆ। ਨੀਚੇ ਘੇਰਾ ਆਪਾਂ ਨੂੰ ਫੋਲਡ ਕਰਨ ਦੇ ਲਈ ਇਹਦੇ ਲਈ ਦਿੱਤਾ ਹੋਇਆ ਕੱਪੜਾ, ਇਸ ਕਰਕੇ ਆਪਾਂ ਐਕਸਟਰਾ ਹੋਰ ਨਹੀਂ ਲਿਆ ਹੈਗਾ। ਠੀਕ ਹੈ ਜੀ, ਆਪਾਂ ਨੇ ਪੰਤਾਲੀ ਇੰਚ ਤੇ ਮਾਰਕ ਕਰ ਲੈਣਾ। ਇੱਥੇ ਪੰਤਾਲੀ ਇੰਚ ਤੇ ਇੱਥੇ ਮਾਰਕ ਕਰ ਲਿਆ, ਲੈਂਥ ਲਗਾ ਲਈ ਆਪਾਂ ਨੇ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ, ਇੱਥੋਂ ਹੁਣ ਆਪਾਂ ਨੇ ਸਹੀ ਕਰ ਲੈਣਾ। ਠੀਕ ਹੈ ਜੀ, ਹੁਣ ਆਪਾਂ ਇੱਥੇ ਤੀਰੇ ਦਾ ਮਾਰਕ ਕਰਾਂਗੇ ਸਾਢੇ ਛੇ ਇੰਚ ਤੇ। ਸਾਢੇ ਛੇ ਇੰਚ ਤੇ ਆਪਾਂ ਨੇ ਤੀਰੇ ਦਾ ਮਾਰਕ ਕਰਨਾ, ਸਾਢੇ ਸੱਤ ਇੰਚ ਤੇ ਆਪਾਂ ਨੇ ਇੱਥੇ ਮੋਢੇ ਦਾ ਮਾਰਕ ਕਰਨਾ, ਸਾਢੇ ਛੇ ਇੰਚ ਤੇ ਆਪਾਂ ਫੇਰ ਮਾਰਕ ਕਰਨਾ, ਇਸ ਤਰ੍ਹਾਂ ਮਿਲਾ ਦੇਣਾ। ਠੀਕ ਹੈ ਜੀ, ਇੱਥੇ ਹੁਣ ਆਪਾਂ ਨੇ ਸਾਢੇ ਸਤਾਰਾਂ ਇੰਚ ਤੇ ਆਪਾਂ ਨੇ ਇੱਥੇ ਮਾਰਕ ਕਰ ਲੈਣਾ। ਠੀਕ ਹੈ ਜੀ, ਅੱਧੇ ਇੰਚ ਦੀ ਆਪਾਂ ਨੇ ਇੱਥੇ ਕਾਟ ਪਾ ਦੇਣੀ ਹੈ ਮੋਢੇ ਦੇ ਵਿੱਚ ਤੇ ਫਰੰਟ ਕਾਟ ਆਪਾਂ ਨੇ ਇੱਥੇ ਇੱਕ ਇੰਚ ਦੀ ਪਾ ਦੇਣੀ ਆ। ਇਸ ਤਰ੍ਹਾਂ ਆਪਾਂ ਨੇ ਪਲੇਟਾਂ ਦਾ ਮਾਰਕ ਕਰ ਲੈਣਾ। ਸਾਢੇ ਦਸ ਇੰਚ ਤੇ ਪਲੇਟਾਂ ਪਾਵਾਂਗੇ, ਸਾਢੇ ਤਿੰਨ ਇੰਚ ਤੇ ਸਾਢੇ ਤਿੰਨ ਇੰਚ ਤੇ ਫਿਰ ਮਾਰਕ ਕਰਾਂਗੇ, ਸਾਢੇ ਛੇ ਇੰਚ ਲੰਬੀਆਂ ਪਲੇਟਾਂ ਪਾਵਾਂਗੇ। ਇਸ ਤਰ੍ਹਾਂ ਆਪਾਂ ਨੇ ਇੱਥੇ ਮਿਲਾ ਦੇਣਾ ਮਾਰਕਾਂ ਨੂੰ। ਦੋ ਇੰਚ ਤੇ ਆਪਾਂ ਇਹ ਪਲੇਟ ਦਾ ਮਾਰਕ ਕਰਾਂਗੇ। ਠੀਕ ਹੈ ਜੀ, ਦੋ ਇੰਚ ਤੇ ਦੋ ਇੰਚ ਆਪਾਂ ਇੱਧਰਲੀ ਸਾਈਡ ਤੋਂ ਰੱਖਾਂਗੇ, ਦੋ ਇੰਚ ਹੀ ਇੱਧਰਲੀ ਸਾਈਡ ਤੋਂ ਰੱਖਾਂਗੇ। ਦੇਖ ਸਕਦੇ ਹੋ ਤੁਸੀਂ ਇੱਥੇ। ਤੇ ਹੁਣ ਆਹ ਪਲੇਟ ਦਾ ਆਪਾਂ ਨੇ ਸੈਂਟਰ ਕਰ ਲੈਣਾ ਇੱਥੇ, ਇੱਥੇ ਆਪਾਂ ਇਹ ਪਲੇਟ ਪਾਵਾਂਗੇ। ਠੀਕ ਹੈ ਜੀ, ਤੇ ਹੁਣ ਆਪਾਂ ਇੱਥੇ ਫਿਟਿੰਗ ਦਾ ਮਾਰਕ ਕਰਾਂਗੇ ਪੰਦਰਾਂ ਇੰਚ ਤੇ, ਅੱਧਾ ਇੰਚ ਆਪਾਂ ਐਕਸਟਰਾ ਲਵਾਂਗੇ ਕਿਉਂਕਿ ਪਲੇਟਾਂ ਦੇ ਵਿੱਚ ਵੀ ਆਊਗਾ। ਠੀਕ ਹੈ ਜੀ, ਇੱਥੇ ਹੁਣ ਆਪਾਂ ਹਿੱਪ ਦਾ ਮਾਰਕ ਕਰਾਂਗੇ ਪੰਦਰਾਂ ਇੰਚ ਤੇ।
ਸਾਢੇ ਅਠਾਰਾਂ ਇੰਚ ਹਿੱਪ ਆ। ਠੀਕ ਹੈ ਜੀ, ਇਸ ਤਰ੍ਹਾਂ ਮਾਰਕਾਂ ਨੂੰ ਮਿਲਾ ਦਾਂਗੇ। ਹੁਣ ਆਪਾਂ ਇੱਥੋਂ ਕਟਾਈ ਕਰ ਦਾਂਗੇ। ਇਸ ਤਰ੍ਹਾਂ ਪਹਿਲਾਂ ਆਪਾਂ ਸਿੱਧਾ ਹੀ ਕੱਪੜਾ ਕੱਟ ਕਰ ਦਾਂਗੇ। ਠੀਕ ਹੈ ਜੀ, ਕਿਉਂਕਿ ਕਾਣ ਪੈ ਜਾਂਦਾ ਫਿਰ ਕੱਪੜੇ ਦੇ ਵਿੱਚ। ਇਸ ਤਰ੍ਹਾਂ ਹੁਣ ਆਪਾਂ ਨੇ ਇੱਥੇ ਕਟਾਈ ਕਰ ਦੇਣੀ ਹੈ। ਹਾਂਜੀ ਦੋਸਤੋ, ਹੁਣ ਆਪਾਂ ਇੱਥੇ ਇੱਕ ਟੱਕ ਲਗਾ ਦਾਂਗੇ ਗਲੇ ਦਾ, ਇੱਥੇ ਲਗਾ ਦਾਂਗੇ ਇੱਕ ਪਲੇਟ ਦਾ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਲਗਾਵਾਂਗੇ ਛਾਤੀ ਦੇ ਨਾਪ ਦਾ, ਇੱਥੇ ਲਗਾਵਾਂਗੇ ਆਪਾਂ ਟੇਢੀ ਪਲੇਟ ਦਾ, ਇੱਥੇ ਲਗਾਵਾਂਗੇ ਆਪਾਂ ਹਿੱਪ ਦਾ। ਠੀਕ ਹੈ ਜੀ, ਇਸੇ ਤਰ੍ਹਾਂ ਹੀ ਆਪਾਂ ਨੇ ਮਾਰਕ ਦੂਸਰੀ ਸਾਈਡ ਕਰ ਲੈਣੇ ਨੇ। ਹੁਣ ਆਪਾਂ ਬੈਕ ਪੱਲਾ ਕੱਟ ਕਰਾਂਗੇ। ਹਾਂਜੀ ਦੋਸਤੋ, ਇਸ ਤਰ੍ਹਾਂ ਆਪਾਂ ਨੇ ਨਾ ਡਬਲ ਫੋਲਡ ਕਰਕੇ ਕੱਪੜੇ ਨੂੰ ਸੈੱਟ ਕਰ ਲਿਆ। ਜੇ ਤਾਂ ਤੁਸੀਂ ਹੈ ਨਾ ਮਤਲਬ ਤੁਹਾਡੇ ਕੋਲ ਵੀ ਇਸ ਤਰ੍ਹਾਂ ਦਾ ਸੂਟ ਹੈ, ਇਹਨੂੰ ਬਾਹਾਂ ਦੇ ਉੱਪਰ ਲਗਾਉਣਾ ਚਾਹੁੰਦੇ ਹੋ ਪੈਚ ਨੂੰ, ਤਾਂ ਤੁਸੀਂ ਬਾਹਾਂ ਦੇ ਉੱਪਰ ਵੀ ਲਗਾ ਸਕਦੇ ਹੋ। ਕਢਾਈ ਕੱਟ ਕੇ ਆਲੇ ਦੁਆਲੇ ਲੈਸ ਲਗਾ ਕੇ ਇਹਦਾ ਡਿਜ਼ਾਈਨ ਬਣ ਜਾਊਗਾ। ਤੇ ਆਪਾਂ ਇਹਨੂੰ ਨਾ ਪਲਾਜ਼ੋ ਦੇ ਨੀਚੇ ਲਗਾਵਾਂਗੇ। ਠੀਕ ਹੈ ਜੀ, ਇਸ ਕਰਕੇ ਆਪਾਂ ਨੇ ਉੱਪਰਲੀ ਸਾਈਡ ਤੋਂ ਇਸ ਤਰ੍ਹਾਂ ਕੱਪੜਾ ਕੱਟ ਕਰਨਾ ਕਢਾਈ ਛੱਡ ਕੇ। ਠੀਕ ਹੈ ਜੀ। ਹਾਂਜੀ ਦੋਸਤੋ, ਇੱਥੇ ਆਪਾਂ ਥੋੜਾ ਥੋੜਾ ਕੱਪੜਾ ਛੱਡ ਕੇ ਨਾ ਜਿੰਨਾ ਆਪਾਂ ਨੂੰ ਫੋਲਡਿੰਗ ਦੇ ਲਈ ਚਾਹੀਦਾ ਓਨਾ ਆਪਾਂ ਨੇ ਇੱਥੋਂ ਛੱਡ ਕੇ ਕੱਟ ਕਰ ਲੈਣਾ। ਹਾਂਜੀ ਦੋਸਤੋ, ਇੱਕ ਇੰਚ ਇਹਦੇ ਵਿੱਚ ਪਲੱਸ ਹੋ ਜਾਊਗਾ ਤੇ ਆਪਾਂ ਨੂੰ ਇਹਦਾ ਘੇਰਾ ਫੋਲਡ ਕਰਨ ਦੇ ਲਈ ਬਹੁਤ ਆ, ਪੱਲਾ ਫੋਲਡ ਕਰਨ ਦੇ ਲਈ। ਠੀਕ ਹੈ ਜੀ, ਦੋ ਇੰਚ ਹੋ ਜਾਏਗਾ, ਇੱਕ ਇੰਚ ਤਾਂ ਇਹ ਪਹਿਲਾਂ ਹੀ ਹੈਗਾ ਆ। ਠੀਕ ਹੈ ਜੀ, ਇਸ ਤਰ੍ਹਾਂ ਹੁਣ ਆਪਾਂ ਇੱਥੋਂ ਕੱਪੜਾ ਕੱਟ ਕਰ ਲਾਂਗੇ। ਤੁਸੀਂ ਚਾਹੋ ਤਾਂ ਇਹ ਕਢਾਈ ਨੂੰ ਬਾਹਾਂ ਤੇ ਵੀ ਲਾ ਸਕਦੇ ਹੋਗੇ, ਚਾਹੇ ਇਹਨੂੰ ਪਲਾਜ਼ੋ ਦੇ ਵਿੱਚ ਨੀਚੇ ਲਗਾ ਲਓ, ਚਾਹੇ ਤੁਸੀਂ ਸਲਵਾਰ ਦੀਆਂ ਮੂਹਰੀਆਂ ਦੇ ਨੀਚੇ ਲਗਾ ਲਓ, ਜਿੱਦਾਂ ਵੀ ਤੁਹਾਡਾ ਮਨ ਕਰੇ ਉਸ ਤਰ੍ਹਾਂ ਤੁਸੀਂ ਕਰ ਸਕਦੇ ਹੋ। ਜੇ ਤੁਹਾਡੇ ਕੋਲ ਵੀ ਇਸ ਤਰ੍ਹਾਂ ਦਾ ਸੂਟ ਹੈਗਾ, ਚਾਹੇ ਇਹਨੂੰ ਬੈਕ ਪੱਲੇ ਦੇ ਵਿੱਚ ਕਰ ਲਓ। ਠੀਕ ਹੈ ਜੀ, ਆਪਾਂ ਇਹਨੂੰ ਪਲਾਜ਼ੋ ਦੇ ਵਿੱਚ ਲਗਾਵਾਂਗੇ। ਇਸ ਤਰ੍ਹਾਂ ਆਪਾਂ ਨੇ ਕਟਾਈ ਕਰ ਲੈਣੀ ਆ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਇੱਥੇ ਆਪਾਂ ਨੇ ਇੱਕ ਇੰਚ ਦੀ ਕਾਟ ਪਾਈ ਸੀ ਨਾ ਆਹ, ਇੱਥੋਂ ਹੁਣ ਆਪਾਂ ਦੋ ਇੰਚ ਦੀ ਕਾਟ ਪਾਵਾਂਗੇ ਇੱਥੇ, ਤੇ ਅੱਧਾ ਇੰਚ ਆਪਾਂ ਇੱਥੋਂ ਮੋਢਾ ਡਾਊਨ ਕਰਾਂਗੇ। ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਨੇ ਕਾਟ ਪਾ ਦੇਣੀ ਇੱਥੇ। ਠੀਕ ਹੈ ਜੀ, ਇੱਕ ਟਾਕਾ ਆਪਾਂ ਉਰੇ ਲਗਾਵਾਂਗੇ। ਠੀਕ ਹੈ ਜੀ, ਇੱਥੋਂ ਆਪਾਂ ਮੋਢਾ ਡਾਊਨ ਕਰਾਂਗੇ, ਇੱਥੇ ਆਪਾਂ ਕਾਟ ਪਾਵਾਂਗੇ। ਠੀਕ ਹੈ ਜੀ, ਆ ਆਪਣੇ ਦੋਨੇ ਪੱਲੇ ਹੋ ਗਏ ਨੇ ਇਹਦੇ ਵਿੱਚ। ਹੁਣ ਆਪਾਂ ਬਾਹਾਂ ਦੀ ਕਟਾਈ ਕਰਾਂਗੇ। ਹਾਂਜੀ ਦੋਸਤੋ, ਹੁਣ ਆਪਾਂ ਇੱਥੋਂ ਕਢਾਈ ਹੈ ਜਿਹੜੀ ਲਹਿਦਾ ਕਰ ਦਾਂਗੇ, ਇਸ ਤਰ੍ਹਾਂ ਕੱਟ ਕਰ ਦਾਂਗੇ ਆਪਾਂ। ਫਿਰ ਜਿਹੜਾ ਵਾਧੂ ਕੱਪੜਾ ਬਚਿਆ ਹੈ ਉਹਦੇ ਵਿੱਚੋਂ ਆਪਾਂ ਬਾਹਾਂ ਦੀ ਕਟਾਈ ਕਰਾਂਗੇ।
ਠੀਕ ਹੈ ਜੀ। ਆਹ ਹੁਣ ਆਪਣੇ ਕੋਲ ਕੱਪੜਾ ਜਿਹੜਾ ਇਹਦੇ ਵਿੱਚੋਂ ਆਪਾਂ ਨੇ ਬਾਹਾਂ ਦੀ ਕਟਾਈ ਕਰਨੀ ਹੈ। ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ ਆਪਣੇ ਕੋਲੇ ਆ ਰਿਹਾ ਸਹੀ ਮੋਢਾ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਡਬਲ ਫੋਲਡ ਕਰ ਲੈਣਾ, ਕੱਪੜੇ ਨੂੰ ਆਪਾਂ ਨੇ ਚੰਗੀ ਤਰ੍ਹਾਂ ਸਹੀ ਕਰ ਲੈਣਾ। ਦੋਸਤੋ, ਹੁਣ ਆਪਾਂ ਇੱਥੇ ਬਾਹਾਂ ਦੀ ਲੈਂਥ ਲਗਾਵਾਂਗੇ। ਸਾਢੇ ਉੱਨੀ ਇੰਚ ਤੇ ਆਪਾਂ ਨੇ ਲੈਂਥ ਲਗਾ ਲਈ ਬਾਹਾਂ ਦੀ। ਠੀਕ ਹੈ ਜੀ। ਇਸ ਤਰ੍ਹਾਂ ਬਾਹਾਂ ਦੀ ਲੈਂਥ ਲਗਾਉਣ ਤੋਂ ਬਾਅਦ ਹੁਣ ਆਪਾਂ ਨੇ ਮੋਢਾ ਮਿਣ ਲੈਣਾ ਇੱਕ ਵਾਰ ਵੀ ਦਸ ਇੰਚ ਆਪਣਾ ਆਊਗਾ, ਕਾਟ ਪਾ ਕੇ ਸਹੀ ਆ ਰਿਹਾ। ਠੀਕ ਹੈ ਜੀ। ਸਾਢੇ ਤਿੰਨ ਇੰਚ ਤੇ ਆਪਾਂ ਇੱਥੇ ਕਾਟ ਪਾਵਾਂਗੇ। ਆਪਾਂ ਖੁੱਲੀ ਸਾਈਡ ਪਾਉਣੀ ਹੈ, ਦੋਨੇ ਬਾਹਾਂ ਆਪਣੀਆਂ ਇਕੱਠੀਆਂ ਹੀ ਕੱਟ ਹੋ ਜਾਣਗੀਆਂ। ਇਸ ਤਰ੍ਹਾਂ ਆਪਾਂ ਨੇ ਕਾਟ ਪਾ ਦੇਣੀ ਆ। ਠੀਕ ਹੈ ਜੀ। ਹੁਣ ਆਪਾਂ ਇੱਥੇ ਮੂਰੀ ਲਗਾਵਾਂਗੇ। ਸਾਢੇ ਪੰਜ ਇੰਚ ਦੀ ਆਪਾਂ ਨੇ ਮੂਰੀ ਲਗਾਉਣੀ ਆ, ਡੇਢ ਇੰਚ ਆਪਾਂ ਐਕਸਟਰਾ ਲਵਾਂਗੇ। ਠੀਕ ਹੈ ਜੀ। ਇਸ ਤਰ੍ਹਾਂ ਮਿਲਾ ਦਾਂਗੇ। ਇੱਥੇ ਆਪਾਂ ਫਰੰਟ ਕਾਟ ਪਾਵਾਂਗੇ। ਠੀਕ ਹੈ ਜੀ। ਹੁਣ ਆਪਾਂ ਇੱਥੋਂ ਕਟਾਈ ਕਰ ਦਾਂਗੇ। ਹਾਂਜੀ ਦੋਸਤੋ, ਹੁਣ ਆਪਾਂ ਨੇ ਨਾ ਬਾਹਾਂ ਨੂੰ ਇਸ ਤਰ੍ਹਾਂ ਖੋਲ ਲੈਣਾ, ਅਲੱਗ-ਅਲੱਗ ਰੱਖੀਆਂ ਹੋਈਆਂ ਨੇ ਬਾਹਾਂ ਆਪਣੀਆਂ। ਇਸ ਤਰ੍ਹਾਂ ਇਸ ਤਰ੍ਹਾਂ ਕਾਟ ਪਾ ਦੇਣੀ ਆ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਆਪਾਂ ਨੇ ਕਾਟ ਪਾ ਦਿੱਤੀ ਆ। ਠੀਕ ਹੈ ਜੀ। ਆ ਆਪਣੀ ਸ਼ਰਟ ਦੀ ਕਟਿੰਗ ਹੋ ਗਈ, ਦੇਖ ਸਕਦੇ ਹੋ ਤੁਸੀਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਉਦੋਂ ਤੱਕ ਬਾਏ ਬਾਏ।